ਫਿਰੋਜ਼ਪੁਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈਗਾ। ਫਿਰੋਜ਼ਪੁਰ ਦੇ ਵਿੱਚ ਮੌਜੂਦ ਆ, ਤਸਵੀਰਾਂ ਤੁਹਾਨੂੰ ਦਿਖਾਣੇ ਹੈਗੇ ਆ। ਅ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਜਿਹੜੇ ਆ ਉਹ ਹੋਲੀ ਦਾ ਤਿਉਹਾਰ ਜਿਹੜਾ ਉਹ ਮਨਾ ਰਹੇ ਹੈਗੇ ਨੇ। ਇੱਕ ਦੂਸਰੇ ਦੇ ਉੱਪਰ ਰੰਗ ਜਿਹੜੇ ਆ ਉਹ ਲਗਾ ਰਹੇ ਹੈਗੇ ਆ। ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਗੁਲਾਲ ਰੰਗ ਹੋਣ ਅ, ਤਾਂ ਵੱਖ-ਵੱਖ ਅ, ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਦੀ ਅਸੀਂ ਦਿਖਾ ਰਹੇ ਹੈਗੇ ਆ ਕਿ ਇੱਕ ਦੂਸਰੇ ਦੇ ਉੱਪਰ ਰੰਗ ਮਲਦੇ ਹੋਏ ਅ, ਨਜ਼ਰ ਆ ਰਹੇ ਹੈਗੇ ਨੇ। ਛੋਟੇ ਬੱਚੇ, ਵੱਡੇ ਸਾਰੇ ਜਿਹੜੇ ਹਰਬਲ ਕਲਰ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ ਔਰ ਸਵੇਰ ਤੋਂ ਹੀ ਹੋਲੀ ਦਾ ਤਿਉਹਾਰ ਜਿਹੜਾ ਉਹ ਖੇਡ ਰਹੇ ਹੈਗੇ ਆ। ਗਲੀਆਂ ਦੇ ਵਿੱਚ ਹੋਣ, ਬਾਜ਼ਾਰਾਂ ਦੇ ਵਿੱਚ ਹੋਣ, ਇਹ ਰੰਗਾਂ ਦਾ ਤਿਉਹਾਰ ਹੈ, ਇੱਕ ਖੁਸ਼ੀਆਂ ਵਾਲਾ ਤਿਉਹਾਰ ਹੁੰਦਾ ਹੈ। ਇੱਕ ਦੂਸਰੇ ਦੇ ਰੰਗ ਮਲ ਕੇ ਜਿਹੜਾ ਖੁਸ਼ੀ ਜ਼ਾਹਰ ਕਰਦੇ ਹੈਗੇ ਆ ਔਰ ਅ, ਹਾਲਾਂਕਿ ਕਈ ਉੱਲੜਬਾਜ਼ ਵੀ ਹੁੰਦੇ ਆ, ਪਰ ਪੁਲਿਸ ਦੇ ਵੱਲੋਂ ਜਿਹੜੀ ਹੈ ਸਖਤੀ ਵੀ ਕੀਤੀ ਗਈ ਹੈਗੀ ਹੈ ਅ, ਕਿ ਇਹ ਨਹੀਂ ਹੋਣਾ ਚਾਹੀਦਾ ਹੈਗਾ ਅ, ਤੇ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਹੈਗੀ ਹੈ। ਔਰ ਅ, ਫਿਰੋਜ਼ਪੁਰ ਦੀ ਤਸਵੀਰ ਜਿਹੜੀ ਹੈ ਅਸੀਂ ਦਿਖਾ ਰਹੇ ਹੈਗੇ ਆ, ਜਿੱਥੇ ਹੋਲੀ ਦਾ ਤਿਉਹਾਰ ਅ, ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈਗਾ ਔਰ ਖੁਸ਼ੀਆਂ ਖੇੜਿਆਂ ਵਾਲਾ ਤਿਉਹਾਰ ਹੈ ਔਰ ਰੰਗ ਦਾ ਇਸਤੇਮਾਲ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਫਿਰੋਜ਼ਪੁਰ ਦੀ ਇਹ ਤਸਵੀਰ ਹੈਗੀ ਹੈ ਜਿੱਥੋਂ ਦੀ ਅਸੀਂ ਦਿਖਾ ਰਹੇ ਹੈਗੇ ਆ ਔਰ ਜਿਹੜੇ ਰੰਗ ਹੈ ਉਹ ਹਰਬਲ ਰੰਗ ਹੈਗੇ ਨੇ, ਜਿਹੜੇ ਰੰਗਾਂ ਦਾ ਇਸਤੇਮਾਲ ਕੀਤਾ ਜਾ ਰਿਹਾ। ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਦੀ ਔਰ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਅਸੀਂ ਦਿਖਾ ਰਹੇ ਹੈਗੇ ਆ ਕਿ ਜਿੱਥੇ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਹੈਗੇ ਆ ਔਰ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਉਂਦੇ ਹੋਏ ਨਜ਼ਰ ਆ ਰਹੇ ਹੈਗੇ ਨੇ, ਨੱਚਦੇ ਹੋਏ ਨਜ਼ਰ ਆ ਰਹੇ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਫਿਰੋਜ਼ਪੁਰ ਦੀ ਤਸਵੀਰ ਹੈਗੀ ਹੈ ਔਰ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈਗਾ। ਲੋਕ ਇੱਕ ਦੂਸਰੇ ਦੇ ਰੰਗ ਲਗਾ ਕੇ ਜਿਹੜਾ ਉਹ ਹੋਲੀ ਦਾ ਤਿਉਹਾਰ ਮਨਾ ਰਹੇ ਹੈਗੇ ਨੇ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ, ਬੜਾ ਇੰਜੋਏ ਕਰ ਰਹੇ ਹਾਂ ਤੇ ਇੱਕ ਪਰਿਵਾਰਕ ਤੌਰ ਨਾਲ ਅਸੀਂ ਅੱਜ ਹੋਲੀ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਤੇ ਤੁਸੀਂ ਦੇਖੋ ਛੋਟੇ ਛੋਟੇ ਬੱਚੇ, ਮਤਲਬ ਬਹੁਤ ਵਧੀਆ ਤਿਉਹਾਰ ਆ। ਅਗਰ ਇਹਨੂੰ ਸਹੀ ਤਰੀਕੇ ਨਾਲ ਮਨਾਇਆ ਜਾਵੇ ਤਾਂ ਇਸ ਤੋਂ ਵਧੀਆ ਖੁਸ਼ੀ ਦਾ ਤਿਉਹਾਰ ਹੋਰ ਕੋਈ ਨਹੀਂਗਾ। ਲੜਾਈ ਝਗੜਾ ਛੱਡ ਕੇ ਅਗਰ ਕਿਸੇ ਨਾਲ ਪੁਰਾਣੀ ਕੁਝ ਉਦਾਸੀਆਂ ਵੀ ਨੇ ਤੇ ਉਹਨੂੰ ਵੀ ਦੂਰ ਕਰੋ, ਜਾ ਕੇ ਉਹਨਾਂ ਨਾਲ ਰੰਗ ਮਿਲਾਓ।
ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਮਨਾ ਰਹੇ ਹੋਲੀ?
ਬਿਲਕੁਲ ਜੀ ਬਿਲਕੁਲ, ਸਾਰੇ ਮਨਾ ਰਹੇ ਨੇ, ਬਹੁਤ ਇੰਜੋਏ ਕਰ ਰਹੇ ਨੇ। ਔਰ ਇਹ ਤਿਉਹਾਰ ਮਤਲਬ ਇੱਕ ਲੈ ਕੇ ਹੀ ਆਪਦੇ ਭਾਈਚਾਰੇ ਨੂੰ ਇਕੱਠਾ ਕਰਨ ਲਈ ਆਉਂਦਾ। ਕੋਈ ਗਿਲੇ ਸ਼ਿਕਵੇ ਵੀ ਹੁੰਦੇ ਨੇ, ਉਹ ਵੀ ਦੂਰ ਹੋ ਜਾਂਦੇ ਨੇ ਤੇ ਇੱਕ ਦੂਜੇ ਨਾਲ ਮਿਲਣਾ ਵਰਤਣਾ ਚਾਹੀਦਾ।
ਤੇ ਇਹ ਹਰਬਲ ਕਲਰ ਇਸਤੇਮਾਲ ਹੋ ਰਿਹਾ?
ਯੈਸ, ਤੁਸੀਂ ਚੈੱਕ ਕਰ ਸਕਦੇ ਹੋ ਕਿ ਕਲਰ ਅਸੀਂ ਹਮੇ ਮਤਲਬ ਆਰਗੈਨਿਕ ਕਲਰ ਮਤਲਬ ਯੂਜ਼ ਕਰ ਰਹੇ ਹਾਂ। ਕੋਈ ਗਲਤ ਕਲਰ ਨਾ ਯੂਜ਼ ਕਰੋ। ਕੋਈ ਬੱਚਾ ਹੈ, ਕੋਈ ਵੀ ਹੈ, ਵੱਡਾ ਹੈ, ਕੋਈ ਵੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਸਾਨੂੰ ਮਤਲਬ ਉਸ ਚੀਜ਼ ਤੋਂ ਖਤਰਾ ਨਾ ਹੋਵੇ। ਨੈਚੁਰਲ ਕਲਰ ਔਰ ਸਾਫ ਸੁਥਰਾ ਯੂਜ਼ ਕਰੋ।
ਹਾਂਜੀ, ਹੋਲੀ ਦਾ ਤਿਉਹਾਰ ਬਹੁਤ ਖੁਸ਼ੀਆਂ ਭਰਿਆ ਤਿਉਹਾਰ ਹੈ ਜੀ। ਇਹਨੂੰ ਆਪਣੇ ਫੈਮਿਲੀ ਨਾਲ ਇੰਜੋਏ ਕਰਨਾ ਚਾਹੀਦਾ, ਯਾਰਾਂ ਦੋਸਤਾਂ ਨਾਲ ਇੰਜੋਏ ਕਰਨਾ ਚਾਹੀਦਾ ਹੈ।
ਕੋਈ ਵੀ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ। ਆਪਣੇ ਆਪਣੇ ਘਰਾਂ ਦੇ ਵਿੱਚ ਤਿਉਹਾਰ ਮਨਾਓ ਜਿਵੇਂ ਹੁੰਦਾ। ਦੇਖੋ, ਸਾਡੇ ਸਾਰੇ ਭਰਾ ਸਾਡੇ ਕੋਲ ਆਏ ਨੇ ਤਿਉਹਾਰ ਮਨਾਉਣ ਵਾਸਤੇ। ਨਸ਼ਾ ਪਤਾ ਨਾ ਕਰੋ ਤੇ ਆਪਣਾ ਇੰਜੋਏ ਕਰੋ। ਜਿੰਨਾ ਵੱਧ ਤੋਂ ਵੱਧ ਹੋ ਸਕੇ ਫੈਮਿਲੀ ਨਾਲ ਇੰਜੋਏ ਕਰੋ, ਲੜਾਈ ਝਗੜਾ ਨਾ ਕਰੋ।
ਹੋਲੀ ਦਾ ਤਿਉਹਾਰ ਇੱਕ ਰੰਗਾਂ ਦਾ ਤਿਉਹਾਰ ਹੈ, ਜੋ ਸਾਰੇ ਬੜੇ ਖੁਸ਼ੀ ਨਾਲ, ਉਤਸ਼ਾਹ ਨਾਲ ਮਨਾਉਂਦੇ ਨੇ। ਸਾਰੇ ਅੱਗੇ ਵਧਣ, ਹੋਲੀ ਦੀ ਇਹੋ ਸ਼ੁਭਕਾਮਨਾਵਾਂ ਹੁੰਦੀਆਂ ਨੇ।
ਤਾਂ ਇੱਕ ਦੂਸਰੇ ਦੇ ਉੱਪਰ ਰੰਗ ਲਾਇਆ ਜਾਂਦਾ, ਇਹ ਹਰਬਲ ਕਲਰ ਹੈਗੇ ਆ?
ਇਹ ਸਭ ਹਰਬਲ ਕਲਰ ਨੇ, ਕੋਈ ਵੀ ਇਹਦੇ ਵਿੱਚ ਸਿੰਥੈਟਿਕ ਕਲਰ ਨਹੀਂ ਮਿਲਾਏ ਗਏ, ਸਾਰੇ ਹਰਬਲ ਕਲਰ ਹੀ ਯੂਜ਼ ਕੀਤੇ ਜਾ ਰਹੇ ਨੇ।
ਬੋਲੇ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਅੱਜ ਦੇਸ਼ ਵਿਦੇਸ਼ ਦੇ ਵਿੱਚ ਹੋਲੀ ਦਾ ਮਹਾਪਰਵ ਬੜੇ ਖੁਸ਼ਹਾਲ ਔਰ ਆਨੰਦਮਈ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਜਦੋਂ ਹਿਰਨਾਕਸ਼ਪ ਦਾ ਭਗਵਾਨ ਨੇ ਵਧ ਕਰਨ ਬਾਰੇ ਸੋਚਿਆ ਔਰ ਉਹਦੇ ਘਰ ਪ੍ਰਹਿਲਾਦ ਭਗਤ ਨੇ ਜਨਮ ਲਿੱਤਾ ਤੇ ਹੋਲਿਕਾ ਜੋ ਉਹਦੀ ਭੂਆ ਲੱਗਦੀ ਸੀ, ਯਾਨੀ ਕਿ ਹਿਰਨਾਕਸ਼ਪ ਦੀ ਭੈਣ ਸੀ, ਉਹਨੂੰ ਮਾਰਨ ਦੀ ਚਾਹ ਦੇ ਵਿੱਚ ਹੋਲਿਕਾ ਨੇ ਹਿਰਨਾਕਸ਼ਪ ਦੇ ਪੁੱਤਰ ਪ੍ਰਹਿਲਾਦ ਜੀ ਨੂੰ ਲੈ ਕੇ ਔਰ ਅਗਨੀ ਵਿੱਚ ਪ੍ਰਵੇਸ਼ ਕੀਤਾ। ਪਰ ਭਗਤੀ ਦੀ ਸ਼ਕਤੀ ਐਡੀ ਵੱਡੀ ਹੈ ਕਿ ਜੋ ਹੋਲਿਕਾ ਸੀ ਉਹਦਾ ਦਹਨ ਹੋ ਗਿਆ ਔਰ ਭਗਤ ਪ੍ਰਹਿਲਾਦ ਭਗਵਾਨ ਨਾਰਾਇਣ ਦੀ ਕਿਰਪਾ ਨਾਲ ਸੁਰੱਖਿਅਤ ਰਹੇ। ਔਰ ਉਸ ਤੋਂ ਬਾਅਦ ਸਵੇਰ ਜਦੋਂ ਦੇਖਿਆ ਲੋਕਾਂ ਨੇ ਕਿ ਪ੍ਰਹਿਲਾਦ ਭਗਤ ਸੁਰੱਖਿਅਤ ਨੇ, ਤੇ ਉਹਦੀ ਖੁਸ਼ੀ ਦੇ ਵਿੱਚ ਸਭ ਨੇ ਹੋਲੀ ਦਾ ਤਿਉਹਾਰ ਮਨਾਇਆ। ਔਰ ਜੋ ਲੋਕ ਪ੍ਰਹਿਲਾਦ ਜੀ ਦੇ ਜੀਵਿਤ ਰਹਿਣ ਤੇ ਖੁਸ਼ ਨਹੀਂ ਸੀ, ਉਹਨਾਂ ਨੇ ਵੀ ਬੜਾ ਹੁੜਦੰਗ ਮਚਾਇਆ। ਅੱਜ ਵੀ ਉਹੀ ਦ੍ਰਿਸ਼ ਹੈ, ਜੋ ਅੱਛੇ ਰੰਗਾਂ ਨਾਲ ਅੱਛੀ ਤਰ੍ਹਾਂ ਹੋਲੀ ਖੇਲਦੇ ਹੈ ਉਹ ਪ੍ਰਹਿਲਾਦ ਭਗਤ ਦੇ ਖੁਸ਼ੀ ਦੀ ਹੋਲੀ ਖੇਲਦੇ ਹੈ, ਔਰ ਜੋ ਗੰਦੇ ਰੰਗਾਂ ਨਾਲ ਗੰਦੇ ਤਰੀਕੇ ਨਾਲ ਹੋਲੀ ਖੇਲਦੇ ਹੈ ਉਹ ਰਾਖਸ਼ੀ ਵ੍ਰਿਤੀ ਨਾਲ ਖੇਲਦੇ ਹੈ। ਇਸ ਕਰਕੇ ਬੇਨਤੀ ਸਭ ਨੂੰ ਇਹ ਹੈ ਕਿ ਅੱਛੇ ਰੰਗਾਂ ਦੇ ਨਾਲ ਸਭ ਨੇ ਹੋਲੀ ਖੇਲੋ ਔਰ ਇਸ ਤਿਉਹਾਰ ਨੂੰ ਪਵਿੱਤਰਤਾ ਤਰੀਕੇ ਨਾਲ, ਪਵਿੱਤਰ ਤਰੀਕੇ ਨਾਲ ਇਸੇ ਤਰ੍ਹਾਂ ਪਵਿੱਤਰ ਬਣਾ ਕੇ ਰੱਖੋ, ਤਾਂ ਕਿ ਇਹ ਦੇਸ਼ ਵਿਦੇਸ਼ ਵਿੱਚ ਖੁਸ਼ੀਆਂ ਲੈ ਕੇ ਆਵੇ। ਇਹਨਾਂ ਸ਼ਬਦਾਂ ਨਾਲ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਬੋਲ ਸ਼ੰਕਰ ਭਗਵਾਨ ਕੀ ਜੈ।